ਸਹਿਕਾਰੀ ਖੰਡ ਮਿਲ ਬੁੱਢੇਵਾਲ ਦੇ ਚੇਅਰਮੈਨ ਸਰਦਾਰ ਜੋਰਾਵਰ ਸਿੰਘ ਮੁੰਡੀਆਂ ਦੀ ਯੋਗ ਰਹਿਨੁਮਾਈ ਹੇਠ ਤੇਰ੍ਹਵਾਂ ਸਾਲਾਨਾ ਆਮ ਇਜਲਾਸ ਕਰਵਾਇਆ ਗਿਆ। ਇਸ ਆਮ ਇਜਲਾਸ ਦੀ ਪ੍ਰਧਾਨਗੀ ਸਰਦਾਰ ਜੋਰਾਵਰ ਸਿੰਘ ਮੁੰਡੀਆਂ, ਚੇਅਰਮੈਨ ਖੰਡ ਮਿਲ ਬੁੱਢੇਵਾਲ ਦੇ ਜਨਰਲ ਮੈਨੇਜਰ ਸੁਖਦੀਪ ਸਿੰਘ ਕੈਰੋਂ ਨੇ ਮਿਲ ਦੇ ਵਿੱਤੀ ਹਾਲਾਤਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਤੋਂ ਉਪਰੰਤ ਉਹਨਾਂ ਵੱਲੋਂ ਆਮ ਇਜਲਾਸ ਵਿੱਚ ਵਿਚਾਰ ਕਰਨ ਲਈ ਏਜੰਡੇ ਰੱਖੇ ਗਏ, ਜੋ ਸਰਬਸੰਮਤੀ ਨਾਲ ਪ੍ਰਵਾਨ ਕੀਤੇ ਗਏ ਅਤੇ ਮਿਲ ਦੇ ਹਿੱਸੇਦਾਰਾਂ ਵੱਲੋਂ ਮਿਲ ਦੇ ਕਾਰੋਬਾਰਾਂ ਤੇ ਤਸੱਲੀ ਪ੍ਰਗਟ ਕੀਤੀ ਗਈ ਅਤੇ ਜਨਰਲ ਮੈਨੇਜਰ ਸੁਖਦੀਪ ਸਿੰਘ ਕੈਰੋਂ ਵੱਲੋਂ ਗੰਨਾ ਉਤਪਾਦਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਬਸਿਡੀਆਂ ਤੇ ਹੋਰ ਸਹੂਲਤਾਂ ਬਾਰੇ ਵੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਇਸ ਨੂੰ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿੱਲਾਂ ਦੀ ਵਿੱਤੀ ਹਾਲਾਤ ਨੂੰ ਸੁਧਾਰਨ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਮੇਂ-ਸਮੇਂ ਤੇ ਮਹਿਕਮੇ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਕਰਕੇ ਤੁਰੰਤ ਨਿਰਣੇ ਲਏ ਜਾਂਦੇ ਹਨ, ਤਾਂ ਜੋ ਮਿੱਲਾਂ ਦੀ ਕਾਰਜਗੁਜ਼ਾਰੀ ਬਿਹਤਰ ਹੋ ਸਕੇ। ਇਸ ਤੋਂ ਅੱਗੇ ਕੀ ਕਿਹਾ, ਆਓ ਸੁਣਦੇ ਹਾਂ।
ਆਮ ਇਜਲਾਸ ਤੇਰ੍ਹਵਾਂ ਆਮ ਇਜਲਾਸ ਸੀਗਾ ਜੀ, ਜਿਹੜਾ ਕਿ ਕਿਸਾਨਾਂ ਨਾਲ ਇੱਕ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਸੁਝਾਅ ਵੀ ਦਿੱਤੇ ਜਾਂਦੇ ਆ ਤੇ ਉਹਨਾਂ ਦਾ ਧੰਨਵਾਦ ਕੀਤਾ ਜੀ।
ਸਰ, ਕੀ ਕੀ ਮੁੱਦੇ ਰਹੇ ਮੇਨ ਜ਼ਿਆਦਾ ਸੀ ਜਿਹੜੇ ਅੱਜ ਤੁਹਾਨੂੰ ਆਏ ਨੇ, ਮੁਸ਼ਕਲਾਂ ਨੂੰ ਦੱਸਿਆ ਲੋਕਾਂ ਨੂੰ?
ਮੁੱਦੇ ਤੇ ਤੁਸੀਂ ਇੱਥੇ ਹੀ ਸੀ, ਕੋਈ ਮੁੱਦਾ ਨਹੀਂ ਸੀ ਕਿਸਾਨਾਂ ਨੇ ਕੀਤਾ, ਜਿਵੇਂ ਕਿ ਮਿਲ ਸਹੀ ਚੱਲ ਰਹੀ ਹੈ, ਬਸ ਉਹਨਾਂ ਦਾ ਧੰਨਵਾਦ ਕੀਤਾ ਸੀ। ਇੱਕ ਉਹਨਾਂ ਅੱਗੇ ਰਿਕੁਐਸਟ ਕੀਤੀ ਹੈ ਕਿ ਜਿਹੜਾ ਗੰਨਾ ਆਪਣੇ ਹਲਕੇ 'ਚ ਵਧਾਓ, ਜਿਹੜਾ ਕਿ ਸਾਨੂੰ ਬਾਹਰੋਂ ਲੈਣਾ ਪੈਂਦਾ ਉਹ ਨਾ ਲੈਣਾ ਪਵੇ, ਜਿਹੜੀ ਕਿ ਕਿਸਾਨਾਂ ਦਾ ਮੇਨ ਹੁੰਦਾ ਵੀ ਸਾਡਾ ਗੰਨਾ ਹੀ ਪਹਿਲਾਂ ਚੱਕਿਆ ਜਾਵੇ, ਤਾਂ ਸਾਨੂੰ ਹੁੰਦਾ ਵੀ ਅਸੀਂ ਮਿੱਲ ਲੰਬਾ ਸਮਾਂ ਚਲਾਈਏ, ਜਿਹੜੀ ਕਿ ਰਿਕਵਰੀ ਵਧੇ। ਉਹਦੇ ਬਾਰੇ ਕਿਸਾਨਾਂ ਨਾਲ ਗੱਲਬਾਤ ਹੋਈ।
ਸਰ, ਦੇਖਿਆ ਗਿਆ ਵੀ ਜਿਹੜਾ ਮੇਨ ਕਿਸਾਨ ਹੈ ਉਹ ਇੱਥੇ ਬੈਠੇ ਗੱਲ ਕੀਤੀ ਹੈ ਵੀ ਜਿਹੜਾ ਅਹ, ਨਵੰਬਰ ਦੇ ਲਾਸਟ ਤੇ ਚੱਲਦੀ ਹੈ, ਇਹਦੇ ਇੱਕ ਮਹੀਨਾ ਪਹਿਲਾਂ ਕਰਨੀ ਚਾਹੀਦੀ ਸੀਗੀ।
ਇੱਦਾਂ ਹੁੰਦਾ, ਇਹ ਚੱਲਣ ਨੂੰ ਤੇ ਚਾਹੇ ਜਿੰਨਾ ਚਿਰ ਮਰਜ਼ੀ ਪਹਿਲਾਂ ਚਲਾ ਲਓ, ਪਰ ਅਸੀਂ ਜਿਹੜਾ ਕਿ ਸਰਕਾਰ ਵੱਲੋਂ ਦੇਖਿਆ ਜਾਂਦਾ ਵੀ ਰਿਕਵਰੀ, ਵੀ ਗੰਨੇ 'ਚ ਮਿਠਾਸ ਹੋ ਗਈ ਜਿਹਦੇ ਨਾਲ ਰਿਕਵਰੀ ਬਣ ਸਕੇ। ਗੰਨਾ ਤਾਂ ਦੇਖਣ ਨੂੰ ਹੋ ਜਾਂਦਾ ਵੀ ਸਾਡੇ ਗੰਨੇ ਨੇ ਗਰੋਥ ਪੂਰੀ ਕਰ ਲਈ, ਪਰ ਉਹਦੇ ਵਿੱਚ ਮਿੱਠਾ ਦੇਖਿਆ ਜਾਂਦਾ ਰਿਕਵਰੀ, ਜਿਹਨੂੰ ਅਸੀਂ ਰਿਕਵਰੀ ਕਹਿੰਦੇ ਵੀ ਕਿੰਨੀ ਰਿਕਵਰੀ ਹੋ ਗਈ। ਉਹਦੇ ਕਰਕੇ ਨਵੰਬਰ ਦੇ ਲਾਸਟ ਤੱਕ ਵੀ ਪੂਰੀ ਰਿਕਵਰੀ ਨਹੀਂ ਹੁੰਦੀ, ਪਰ ਉਦੋਂ ਤੱਕ ਜਿਵੇਂ ਕਿ ਪਿੱਛੋਂ ਚੱਲਦੀ ਆਈ ਹੈ ਨਵੰਬਰ ਦੇ ਲਾਸਟ ਦੇ ਵਿੱਚ, ਉਦੋਂ ਫਿਰ ਮਿਲ ਚਲਾਈ ਦੀ ਹੈ, ਜਿਹੜੀ ਕਿ ਉਦੋਂ ਰਿਕਵਰੀ ਘੱਟ ਹੈ। ਜਿੰਨਾ ਲੰਬਾ ਚੱਲੂਗੀ ਉਨਾ ਹੀ ਗੰਨੇ 'ਚ ਮਿਠਾਸ ਵਧੀ ਜਾਂਦੀ ਹੈ, ਰਿਕਵਰੀ ਵੱਧ ਜਾਂਦੀ ਹੈ। ਫਿਰ ਉਹ ਕੁੱਲ ਮਿਲਾ ਕੇ ਜਿਹੜੀ ਕਿ ਪੌਣੇ ਕੁ ਦਸ ਦੀ ਇਸ ਵਾਰੀ ਰਿਕਵਰੀ ਹੋਈ ਹੈ, ਕਰੋੜਾਂ ਦਾ ਫਾਇਦਾ ਹੋਇਆ। ਸਾਨੂੰ ਮੇਨ ਇਹੀ ਹੁੰਦਾ ਵੀ ਸਾਡੀ ਰਿਕਵਰੀ ਵੱਧ ਸਕੇ ਅਤੇ ਸਾਡਾ ਜਿਹੜਾ ਮਿੱਲ ਦਾ ਪਹਿਲਾਂ ਘਾਟੇ ਪਏ ਹੋਏ ਆ ਉਹ ਪੂਰੇ ਹੋ।
ਜਿਹੜਾ ਪੇਮੈਂਟਾਂ ਕੀਤੀਆਂ, ਪਿਛਲੀ ਵਾਰ ਬਹੁਤ ਵਧੀਆ ਪੇਮੈਂਟਾਂ ਕੀਤੀਆਂ ਸੀ, ਇਸ ਵਾਰੀ ਲੱਗੀ
ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਹੈ, ਸੀ ਐਮ ਸਾਹਿਬ ਨੇ ਕਿਸਾਨਾਂ ਨੂੰ ਕਦੀ ਵੀ ਪੇਮੈਂਟ ਲੇਟ ਨਹੀਂ ਕੀਤੀ। ਜਿਵੇਂ ਪਹਿਲਾਂ ਧਰਨੇ ਲੱਗਦੇ ਹੁੰਦੇ ਸੀ, ਆਮ ਇਜਲਾਸ ਡਰ ਕੇ ਕਰਦੇ ਹੁੰਦੇ ਸੀ ਵੀ ਪਤਾ ਨਹੀਂ ਕਿਸਾਨਾਂ ਨੇ ਕੀ ਕਹਿ ਦੇਣਾ, ਧਰਨਾ ਨਾ ਲੱਗ ਜਾਵੇ। ਸਾਨੂੰ ਬੇਖੌਫ ਹੋ ਕੇ ਆਮ ਇਜਲਾਸ ਕੀਤਾ, ਉਹ ਪੇਮੈਂਟਾਂ ਸਾਰੇ ਕਿਸਾਨਾਂ ਦੀਆਂ ਬਿਲਕੁਲ ਨਿਲ ਸੀ। ਸਾਡੀ ਮਿਲਦੀ ਨਹੀਂ, ਹਰੇਕ ਮਿਲ ਦੀਆਂ ਨਿਲ ਸੀ।
ਕਿਸਾਨਾਂ ਭਰਾਵਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਅਸੀਂ ਤਾਂ ਮੈਸੇਜ ਇਹੀ ਦਿੰਦੇ ਹਾਂ ਵੀ ਵੱਧ ਤੋਂ ਵੱਧ ਗੰਨਾ ਬੀਜੋ। ਇੱਕ ਤਾਂ ਜਿਹੜਾ ਪਾਣੀ ਘੱਟ ਰਿਹਾ, ਉਹ ਪਾਣੀ ਨਹੀਂ ਘਟੂਗਾ, ਕਿਉਂਕਿ ਇਹ ਬਰਸਾਤ ਦੇ ਵਿੱਚ ਇਹਨੂੰ ਲੋੜ, ਗੰਨੇ ਨੂੰ ਪਾਣੀ ਦੀ ਲੋੜ ਹੁੰਦੀ ਹੈ, ਉੱਧਰੋਂ ਬਰਸਾਤ ਆ ਜਾਂਦੀ ਹੈ, ਉਹ ਪੂਰਾ ਹੋ ਜਾਂਦਾ। ਅਤੇ ਇੱਕ ਆਕਸੀਜਨ ਬਹੁਤ ਜ਼ਿਆਦਾ ਛੱਡਦਾ, ਜਿਹੜੀ ਕਿ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਜਿਵੇਂ ਕਿ ਲੋਕਡਾਊਨ ਦੇ ਵਿੱਚ ਆਕਸੀਜਨ ਦੀ ਪ੍ਰੋਬਲਮ ਆਈ, ਅਤੇ ਗੰਨਾ ਜਿਹੜਾ ਇਹ ਬਹੁਤ ਜ਼ਿਆਦਾ ਆਕਸੀਜਨ ਛੱਡਦਾ। ਮੈਂ ਕਿਸਾਨ ਭਰਾਵਾਂ ਅੱਗੇ ਇਹੀ ਫਰਿਆਦ ਕਰਦਾ, ਉਮੀਦ ਕਰਦਾ, ਅਰਦਾਸ ਕਰਦਾ ਕਿ ਵੱਧ ਤੋਂ ਵੱਧ ਗੰਨਾ ਬੀਜਿਆ ਜਾਵੇ, ਜਿਹੜੀ ਕਿ ਸਾਡੀ ਮਿੱਲ ਲੰਬਾ ਸਮਾਂ ਚੱਲ ਸਕੇ ਅਤੇ ਪ੍ਰੋਫਿਟ ਵਿੱਚ ਆ ਸਕੇ।
ਤੇ ਇਹੀ ਸੁਝਾਅ ਦਿੱਤੇ ਗਏ ਨੇ ਜੀ ਬਈ ਜਿਹੜੀ ਗੰਨੇ ਦੀ ਬਿਜਾਈ ਆ ਥੋੜ੍ਹੀ ਜਿਹੀ ਵਧਾਓ, ਸਾਨੂੰ ਆਊਟ ਏਰੀਆ ਤੋਂ ਗੰਨਾ ਲੈਣਾ ਪੈਂਦਾ, ਉਹ ਨਹੀਂ ਲਵਾਂਗੇ। ਇੱਥੇ ਜੇ ਆਪਣੇ ਮਿੱਲ ਕੋਲ ਗੰਨਾ ਹੋਊਗਾ ਤਾਂ ਅਸੀਂ ਉਹਦੇ ਨਾਲ ਮਿੱਲ ਨੂੰ ਚਲਾਵਾਂਗੇ। ਮਿੱਲ ਜਿੰਨਾ ਲੰਬਾ ਸਮਾਂ ਚੱਲਦੀ ਆ, ਉਨਾ ਮਿੱਲ ਨੂੰ ਪ੍ਰੋਫਿਟ ਜ਼ਿਆਦਾ ਆ, ਉਹਦੀ ਰਿਕਵਰੀ ਵੱਧਦੀ ਆ। ਜਿਹੜੀ ਤੁਸੀਂ ਪਹਿਲਾਂ ਸਵਾਲ ਕੀਤਾ ਸੀ ਵੀ ਮਿੱਲ ਨੂੰ ਇੱਕ ਮਹੀਨਾ ਪਹਿਲਾਂ ਚਲਾਉਣਾ ਚਾਹੀਦਾ, ਜਦ ਤੱਕ ਗੰਨਾ ਹੀ ਕੱਚਾ ਹੁੰਦਾ, ਉਹਦੇ 'ਚ ਰਿਕਵਰੀ ਨਹੀਂ ਹੁੰਦੀ।
ਹੁਣ ਕਦੋਂ ਤੱਕ ਜਿਹੜਾ ਗੰਨੇ ਦਾ ਜਿਹੜਾ ਸੀਜ਼ਨ ਆ, ਉਹ ਸਟਾਰਟ ਹੋ ਜੂ ਮਿੱਲ ਦੇ ਵਿੱਚ? ਦਸੰਬਰ 'ਚ?
ਇਹ ਨਵੰਬਰ ਦੇ ਅਖੀਰ ਦੇ ਵਿੱਚ ਚੱਲ ਪਊ ਜੀ।
ਜਿਹੜੇ ਭਰਾ ਲੈ ਕੇ ਆਉਂਦੇ, ਉਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ? ਉਹਨਾਂ ਦੇ ਲਈ ਕੀ ਹੱਲ ਕੀਤੇ ਗਏ?
ਨਹੀਂ, ਦਿੱਕਤ ਕੋਈ ਵੀ ਨਹੀਂ ਆਉਂਦੀ ਜੀ। ਇੱਥੇ ਪਿਛਲੇ ਸਾਲ ਥੋੜ੍ਹੀ ਜਿਹੀ ਦਿੱਕਤ ਆਈ ਸੀ, ਜਿਵੇਂ ਚੋਰੀ ਚਾਰੀ ਦੀਆਂ ਸ਼ਿਕਾਇਤਾਂ ਆਈਆਂ ਕੁਛ, ਉਹਦਾ ਵੀ ਹੱਲ ਕਰਤਾ ਸੀ, ਸਿਕਿਉਰਿਟੀ ਵਾਲੇ ਰੋਡ ਕਰਤੇ ਸੀ, ਉੱਤੇ ਕੈਮਰੇ ਲਾਤੇ। ਅਤੇ ਇਹ ਬਾਕੀ ਕਿਸਾਨਾਂ ਲਈ ਵੀ ਇੱਕ ਸਹੂਲਤ ਕੀਤੀ, ਤਿੰਨ ਚਾਰ ਡਰਾਈਵਰ ਰੱਖਤੇ, ਜਿਵੇਂ ਰਾਤ ਨੂੰ ਟਰਾਲੀਆਂ ਕਢਾ ਜਾਂਦੇ ਨੇ, ਉਹ ਲਾਹ ਲਾਹ ਕੇ ਫੋਨ ਕਰ ਦਿੰਦੇ ਨੇ, ਆਪਣੀ ਟਰਾਲੀ ਲੈ ਜਾਂਦੇ ਨੇ। ਦੋ ਤਿੰਨ ਸੌ ਰੁਪਇਆ ਲੈਂਦੇ ਨੇ ਉਹ, ਜ਼ਿਮੀਂਦਾਰ ਦੀ ਦਿਹਾੜੀ ਬਚ ਜਾਂਦੀ ਆ, ਰਾਤ ਨੂੰ ਘਰੇ ਆਪਦਾ ਆਰਾਮ ਨਾਲ ਪੈਂਦੇ ਨੇ ਜਾ।